ਬਠਿੰਡਾ ਦੇ ਬੱਸ ਸਟੈਂਡ ਨੂੰ ਲੈ ਕੇ ਲਗਾਤਾਰ ਬਠਿੰਡਾ ਵਿੱਚ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਲੇਕਿਨ ਅੱਜ ਬਠਿੰਡਾ ਦੇ ਵਾਸੀਆਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਲੋਕਾਂ ਦਾ ਕਹਿਣਾ ਹੈ ਕਿ ਬਠਿੰਡਾ ਦਾ ਬੱਸ ਸਟੈਂਡ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀਗਾ ਕਿ ਬਾਹਰ ਨਹੀਂ ਕੀਤਾ ਜਾਵੇਗਾ, ਲੇਕਿਨ ਸ਼ਹਿਰ ਤੋਂ ਬਾਹਰ ਫੇਰ ਬੱਸ ਸਟੈਂਡ ਬਣਾਉਣ ਦੇ ਜਿਹੜੇ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ, ਜਿਸ ਕਰਕੇ ਅੱਜ ਦੁਕਾਨਦਾਰਾਂ ਵੱਲੋਂ ਦੁਕਾਨਾਂ ਬੰਦ ਕਰਕੇ ਪ੍ਰਦਰਸ਼ਨ ਕੀਤਾ ਗਿਆ ਹੈ। ਲੇਕਿਨ ਉੱਥੇ ਹੀ ਸਰਕਾਰ ਆਪਣੀ ਮਨਮਾਨੀਆਂ ਕਰਨ ਤੋਂ ਬਾਜ਼ ਨਹੀਂ ਆ ਰਹੀ, ਜਿਸ ਕਰਕੇ ਅੱਜ ਬਠਿੰਡਾ ਵਿੱਚ ਪੈਦਲ ਮਾਰਚ ਵੀ ਕੱਢਿਆ ਗਿਆ ਹੈ। ਜੇਕਰ ਸਰਕਾਰ ਵੱਲੋਂ ਬੱਸ ਸਟੈਂਡ ਬਾਹਰ ਕਰਨ ਦੀ ਇਸੇ ਤਰ੍ਹਾਂ ਜਿੱਦ ਰੱਖੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਨੂੰ ਭੁਗਤਣਾ ਪਵੇਗਾ ਕਿ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੋਵੇਗਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮਾਰਚ ਕੱਢਿਆ ਗਿਆ ਗਾ?
ਮੈਂ ਗੁਰਪ੍ਰੀਤ ਆਰਟਿਸਟ ਬਠਿੰਡਾ ਜੀ। ਇਹ ਅੱਜ ਬੱਸ ਅੱਡਾ ਸ਼ਹਿਰ ਤੋਂ ਬਾਹਰ ਲਿਜਾਣ ਦਾ ਜਿਹੜਾ ਸਰਕਾਰ ਨੇ ਫੈਸਲਾ ਲਿਆ, ਉਹਦੇ ਵਿਰੋਧ 'ਚ ਸੰਘਰਸ਼ ਚੱਲ ਰਿਹਾ। ਉਹ ਸੰਘਰਸ਼ ਚੱਲਦੇ ਨੂੰ ਅੱਜ 100 ਦਿਨ ਪੂਰੇ ਹੋ ਗਏ। ਤੁਸੀਂ ਆਪ ਸੋਚ ਕੇ ਦੇਖੋ, ਸਰਕਾਰ ਕਿਸ ਨੀਂਦ ਸੁੱਤੀ ਹੋਈ ਹੈ, ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ ਕਿ 100 ਦਿਨ ਹੋਣ ਤੋਂ ਬਾਅਦ ਵੀ ਸਰਕਾਰ ਜਾਗੀ ਨਹੀਂ। ਸਰਕਾਰ ਦਾ ਕੋਈ ਵੀ ਨੁਮਾਇੰਦਾ ਹਜੇ ਤੱਕ ਸੰਘਰਸ਼ ਕਰ ਰਹੇ ਲੋਕਾਂ ਤੱਕ ਆਇਆ ਨਹੀਂ। ਤੁਸੀਂ ਇਹ ਸੋਚੋ ਕਿ ਬੱਸ ਅੱਡਾ ਜਿਹੜਾ ਬਠਿੰਡੇ ਤੋਂ ਬਾਹਰ 7 ਕਿਲੋਮੀਟਰ ਦੂਰ ਲਿਜਾਣ ਦੀ ਸੋਚ ਰਹੀ ਹੈ ਸਰਕਾਰ, ਉਹਨੂੰ ਮੈਨੂੰ ਸਮਝ ਨਹੀਂ ਆਉਂਦਾ ਉਹਨਾਂ ਨੂੰ ਤਕਲੀਫ ਕੀ ਹੈ, ਕਿਉਂਕਿ ਬੱਸ ਅੱਡਾ ਹੁਣ ਬਿਲਕੁਲ ਸਹੀ ਥਾਂ ਤੇ ਹੈ। ਦੋ ਵੱਡੇ ਕਾਲਜ, ਪ੍ਰਾਈਵੇਟ ਸੰਸਥਾਨ, ਸਰਕਾਰੀ ਹਸਪਤਾਲ ਤੇ ਜਿੰਨੇ ਵੀ ਸਰਕਾਰੀ ਦਫ਼ਤਰ ਹੈ, ਜਿਹਦੇ 'ਚ 26 ਦੇ ਕਰੀਬ ਦਫ਼ਤਰ ਹੈ, ਉਹ ਸਾਰੇ ਇੱਥੇ ਬੱਸ ਸਟੈਂਡ ਦੇ ਆਸ-ਪਾਸ ਹੈ। ਤੇ ਸਹੂਲਤਾਂ ਲਈ ਹੁੰਦਾ ਬੱਸ ਅੱਡਾ। ਜਿੱਥੇ ਸ਼ਹਿਰ ਦੀ ਆਬਾਦੀ ਹੁੰਦੀ ਹੈ, ਉਸ ਆਬਾਦੀ ਨੂੰ ਸਹੂਲਤ ਦੇਣ ਲਈ ਬੱਸ ਅੱਡਾ ਬਣਦਾ, ਜਾਂ ਜਿੱਥੇ ਸਹੂਲਤਾਂ ਹੁੰਦੀਆਂ ਉੱਥੇ ਲੋਕਾਂ ਨੂੰ ਲਿਜਾਣ ਲਈ ਬੱਸ ਅੱਡਾ ਬਣਦਾ। ਤਾਂ ਦੋਨੇ ਹੀ ਚੀਜ਼ਾਂ ਇੱਥੇ ਹੈਗੀਆਂ, ਸਹੂਲਤਾਂ ਵੀ ਬੱਸ ਅੱਡੇ ਦੇ ਆਸ-ਪਾਸ ਹੈ ਤੇ ਆਬਾਦੀ ਵੀ ਬੱਸ ਅੱਡੇ ਦੇ ਆਸ-ਪਾਸ ਹੈ। ਤੇ ਜਿੱਥੇ ਸ਼ਹਿਰ ਤੋਂ ਬਾਹਰ ਬੱਸ ਅੱਡਾ ਲਿਜਾਣ ਦੀ ਪਲੈਨਿੰਗ ਕਰ ਰਹੀ ਹੈ ਸਰਕਾਰ, ਉੱਥੇ ਨਾ ਕੋਈ ਆਬਾਦੀ ਹੈ ਤੇ ਨਾ ਕੋਈ ਸਹੂਲਤ ਹੈ। ਅਸੀਂ ਇਹੀ ਕਹਿੰਦੇ ਹਾਂ ਕਿ ਇਹਦੇ ਨਾਲ ਸਿਰਫ ਨਾ ਤਾਂ ਸਿਰਫ ਦੁਕਾਨਦਾਰ ਬਰਬਾਦ ਹੋਣਗੇ ਜਿਨ੍ਹਾਂ ਦੀਆਂ ਦੁਕਾਨਾਂ ਉਸ ਏਰੀਏ ਦੇ ਆਸ-ਪਾਸ ਹੈ, ਜਿਹੜੇ ਵਿਦਿਆਰਥੀ ਆਉਂਦੇ ਆ ਬਾਹਰੋਂ ਪੜ੍ਹਨ, ਰੋਜ਼ 8-10 ਹਜ਼ਾਰ ਵਿਦਿਆਰਥੀ ਕਾਲਜਾਂ ਦਾ, ਸਕੂਲਾਂ ਦਾ ਤੇ ਪ੍ਰਾਈਵੇਟ ਸੰਸਥਾਨਾਂ ਦਾ ਬਾਹਰੋਂ ਆਉਂਦਾ, ਉਹ ਸ਼ਹਿਰ ਕਿਵੇਂ ਪਹੁੰਚੂਗਾ ਬਾਹਰਲੇ ਬੱਸ ਅੱਡੇ ਤੋਂ? ਜਿਹੜੇ ਮਰੀਜ਼ 4000 ਮਰੀਜ਼ ਇਕੱਲੇ ਸਿਵਲ ਹਸਪਤਾਲ ਦਾ, ਜੇ ਸਾਰੇ ਅਸੀਂ ਸਰਕਾਰ ਨੂੰ ਪ੍ਰੋਪਰ ਕਿਲੋਮੀਟਰ ਦੇ ਹਿਸਾਬ ਨਾਲ ਦਿੱਤਾ ਕਿ 68 ਹਸਪਤਾਲ ਹੈ, 68 ਜਿਹੜੇ ਇਸ ਪ੍ਰੈਜ਼ੈਂਟ ਬੱਸ ਅੱਡੇ ਦੇ ਬਿਲਕੁਲ ਨੇੜੇ ਨੇੜੇ ਹੈ, 2 ਕਿਲੋਮੀਟਰ ਦੇ ਰੇਂਜ 'ਚ, ਤੇ ਉਹ ਬਾਹਰਲੇ ਬੱਸ ਅੱਡੇ ਤੋਂ ਕਿਵੇਂ ਇਲਾਜ ਕਰਾਉਣ ਪਹੁੰਚਣਗੇ? ਗਰੀਬ ਬੰਦਾ ਆਉਂਦਾ ਬਾਹਰੋਂ, 300 ਰੁਪਈਆ ਤਾਂ ਉਹਦੇ ਕੋਲੇ ਸਾਰੇ ਇਲਾਜ ਲਈ ਹੁੰਦਾ, 300 ਰੁਪਈਆ ਆਟੋ ਵਾਲੇ ਨੂੰ ਦੇ ਦੂਗਾ। ਜਿੱਥੇ ਸਰਕਾਰ ਨੇ ਇੱਕ ਜਵਾਬ ਦਿੱਤਾ ਸਾਨੂੰ, ਉਹਨਾਂ ਨੇ ਇਹ ਕਿਹਾ ਕਿ ਅਸੀਂ ਪ੍ਰਾਈਵੇਟ ਟਰਾਂਸਪੋਰਟ ਚਲਾਵਾਂਗੇ ਇੱਥੇ, ਅਸੀਂ ਸ਼ਹਿਰ 'ਚ ਲੋਕਾਂ ਨੂੰ ਲਿਆਉਣ ਲਈ ਪ੍ਰਾਈਵੇਟ ਗੱਡੀਆਂ ਚਲਾਵਾਂਗੇ। ਅਸੀਂ ਸਰਕਾਰ ਨੂੰ ਪੁੱਛਦੇ ਹਾਂ ਕਿ ਜੇ 15-20 ਹਜ਼ਾਰ ਬੰਦਾ ਰੋਜ਼ ਆਉਂਦਾ, 35 ਸੀਟਰ ਗੱਡੀ ਹੁੰਦੀ ਹੈ, ਇਲੈਕਟ੍ਰਿਕ ਗੱਡੀਆਂ ਜਿਹੜੀਆਂ ਚਲਾਉਣ ਦੀ ਗੱਲ ਕਰ ਰਹੇ ਆ, ਉਸ ਹਿਸਾਬ ਨਾਲ ਤਾਂ ਹਜ਼ਾਰਾਂ ਬੱਸਾਂ ਚਾਹੀਦੀਆਂ।
ਤੇ ਜਿਹੜੀਆਂ ਪਹਿਲਾਂ ਬੱਸਾਂ ਚਲਾਈਆਂ ਸੀ, ਉਹ ਬੱਸਾਂ ਫੇਲ ਆ ਪੂਰੀਆਂ। ਉਹਨਾਂ ਦੇ ਟਾਇਰ ਪਵਾਉਣ ਨੂੰ ਪੈਸੇ ਨਹੀਂ, ਇੱਟਾਂ ਲਾ ਕੇ ਖੜਾਈਆਂ ਹੋਈਆਂ, ਬੱਸ ਅੱਡੇ ਜਾ ਕੇ ਦੇਖ ਸਕਦੇ ਹੋ। ਪੀਆਰਟੀਸੀ ਦੇ ਮੁਲਾਜ਼ਮ ਹੜਤਾਲ ਕਰੀ ਜਾਂਦੇ ਆ। ਪੀਆਰਟੀਸੀ ਦੇ ਮੁਲਾਜ਼ਮ ਹੈ ਜਿਹੜੇ, ਉਹਨਾਂ ਨੂੰ ਤਨਖਾਹਾਂ ਦੇਣ ਲਈ ਸਰਕਾਰ ਕੋਲੇ ਪੈਸੇ ਨਹੀਂ, ਫਿਰ ਬੱਸਾਂ ਕਿਵੇਂ ਚਲਾਉਣਗੇ? ਦੂਜੀ ਗੱਲ ਇਹ ਕਿ ਬੱਸ ਅੱਡਾ ਬਾਹਰ ਲਿਜਾਣਾ ਹੀ ਕਿਉਂ ਹੈ? ਕਿਉਂ? ਉੱਥੇ ਕੁਝ ਪ੍ਰਾਈਵੇਟ ਧਨਾਢਾਂ ਦੀਆਂ ਕਲੋਨੀਆਂ, ਉੱਥੇ ਜ਼ਮੀਨਾਂ ਦੇ ਰੇਟ ਵਧਾਉਣੇ ਆ। ਨਹੀਂ ਤਾਂ ਵੱਡੇ ਵੱਡੇ ਸ਼ਹਿਰਾਂ ਦੀਆਂ ਉਦਾਹਰਨਾਂ ਲੈ ਲਓ, ਅੰਮ੍ਰਿਤਸਰ ਲੈ ਲਓ, ਲੁਧਿਆਣਾ ਲੈ ਲਓ, ਉਹਨਾਂ ਦੇ ਬੱਸ ਅੱਡੇ ਸ਼ਹਿਰਾਂ ਦੇ ਵਿੱਚ ਹੈ। ਤੇ ਦੁਨੀਆ ਦਾ ਜਿਹੜਾ ਸਭ ਤੋਂ ਬਿਜ਼ੀ ਸ਼ਹਿਰ ਹੈ, ਸਭ ਤੋਂ ਡਿਵੈਲਪਡ ਨਿਊਯਾਰਕ, ਉਹਦਾ ਜਿਹੜਾ ਸਭ ਤੋਂ ਬਿਜ਼ੀ ਏਰੀਆ ਟਾਈਮ ਸਕੁਆਇਰ, ਉੱਥੋਂ ਦਾ ਬੱਸ ਅੱਡਾ ਟਾਈਮ ਸਕੁਆਇਰ 'ਚ। ਸੋ ਇੱਦਾਂ ਦੀ ਕੋਈ ਉਦਾਹਰਣ ਨਹੀਂ ਕਿ ਡਿਵੈਲਪਮੈਂਟ ਕਰਨ ਲਈ ਬੱਸ ਅੱਡਾ ਬਣਾਇਆ ਜਾਵੇ।
ਗੁਰਪ੍ਰੀਤ ਜੀ, ਜੇ ਪਹਿਲਾਂ ਇਹਨਾਂ ਨੇ ਬੱਸਾਂ ਚਲਾਈਆਂ ਸੀ, ਉਹ ਕਿਰਾਇਆ ਲੈ ਕੇ ਵੀ ਚੱਲਦੀਆਂ ਸੀ, ਪਰ ਉਹ ਫੇਲ ਹੋ ਗਈਆਂ, ਫਰੀ ਵਾਲੀਆਂ ਕਿਵੇਂ ਚੱਲ ਜਾਣਗੀਆਂ?
ਬਿਲਕੁਲ, ਸਰਕਾਰ ਕਹਿ ਰਹੀ ਹੈ ਫ੍ਰੀ ਬੱਸਾਂ ਚਲਾਵਾਂਗੇ। ਫ੍ਰੀ ਬੱਸਾਂ ਦਾ ਕਨਸੈਪਟ ਵੈਸੇ ਹੀ ਗਲਤ ਹੈ। ਇਹਨਾਂ ਤੋਂ ਜਿਹੜੀਆਂ ਜਿਹੜੀਆਂ ਬੱਸਾਂ ਦੀ ਮੈਂ ਗੱਲ ਕੀਤੀ ਹੈ, ਦੋ ਵਾਰੀ ਬੱਸਾਂ ਚੱਲੀਆਂ, ਇੱਕ ਵਾਰੀ ਵੱਡੀਆਂ ਚੱਲੀਆਂ, ਇੱਕ ਵਾਰੀ ਲਾਲ ਰੰਗ ਦੀਆਂ ਛੋਟੀਆਂ ਬੱਸਾਂ ਚੱਲੀਆਂ। ਦੋਨੋਂ ਵਾਰੀ ਸਰਕਾਰ ਦਾ ਪ੍ਰਯੋਗ ਫੇਲ ਹੋਇਆ, ਦੋਨੋਂ ਵਾਰੀ ਉਹ ਬੱਸਾਂ ਖੜ ਗਈਆਂ। ਹੁਣ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਕਿਸੇ ਬੱਸ ਦੀ ਉਹਨਾਂ ਚੋਂ ਬੈਟਰੀ ਹੈ ਨਹੀਂ, ਉਹਨਾਂ ਚੋਂ ਕਿਸੇ ਬੱਸ ਦੇ ਟਾਇਰ ਹੈ ਨਹੀਂ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਨੂੰ ਦੇਣ ਲਈ ਤਨਖਾਹ ਹੈ ਨਹੀਂ। ਸੋ ਜੇ ਪੈਸੇ ਲੈ ਕੇ ਵੀ ਨਹੀਂ ਬੱਸਾਂ ਚਲਾ ਸਕੇ, ਮੁਫਤ 'ਚ ਬੱਸਾਂ ਚਲਾਉਣਾ ਤਾਂ ਹਾਸੋਹੀਣੀ ਗੱਲ ਹੈ। ਪਟਿਆਲੇ ਪ੍ਰਯੋਗ ਫੇਲ ਹੋ ਚੁੱਕਿਆ। ਪਟਿਆਲੇ ਦੋ ਬੱਸ ਅੱਡਿਆਂ ਦਾ ਕਨਸੈਪਟ ਦਿੱਤਾ ਸੀ, ਲੋਕਲ ਟਰਾਂਸਪੋਰਟ ਦਾ ਕਨਸੈਪਟ ਦਿੱਤਾ ਸੀ, ਦੋਨੋਂ ਕਨਸੈਪਟ ਤੋਂ ਸਰਕਾਰ ਬੱਸ ਅੱਡਾ ਬਣਨ ਤੋਂ ਬਾਅਦ ਮੁੱਕਰ ਗਈ।
ਜਦੋਂ ਲੁਧਿਆਣੇ 'ਚ ਬੱਸ ਅੱਡਾ ਅੰਦਰ ਹੈ, ਐਡਾ ਵੱਡਾ ਸ਼ਹਿਰ ਹੈ, ਅੰਮ੍ਰਿਤਸਰ 'ਚ ਅੰਦਰ ਹੈ, ਉਹ ਕਾਮਯਾਬ ਹੈਗੇ।
ਮੈਂ ਉਹੀ ਬੇਨਤੀ ਕੀਤੀ ਸੀ ਜੀ ਕਿ ਲੁਧਿਆਣੇ ਬਿਲਕੁਲ ਪੰਜਾਬ ਦਾ ਸਭ ਤੋਂ ਵੱਧ ਆਬਾਦੀ ਵਾਲਾ ਵਪਾਰੀ ਸ਼ਹਿਰ ਹੈ ਲੁਧਿਆਣਾ, ਅੰਮ੍ਰਿਤਸਰ ਵੀ ਬਹੁਤ ਟਰਾਂਸਪੋਰਟ ਵਾਲਾ ਸ਼ਹਿਰ ਹੈ। ਉਹਨਾਂ ਦੋਨਾਂ ਸ਼ਹਿਰਾਂ ਦੇ ਬੱਸ ਅੱਡੇ ਸ਼ਹਿਰ ਦੇ ਵਿੱਚ ਹੈ ਤੇ ਪਟਿਆਲੇ ਵਾਲਾ ਪ੍ਰਯੋਗ ਫੇਲ ਹੋ ਚੁੱਕਿਆ। ਸੋ ਜਿਹੜਾ ਪ੍ਰਯੋਗ ਕਾਮਯਾਬ ਹੈ ਅੰਮ੍ਰਿਤਸਰ ਵਾਲਾ ਜਾਂ ਲੁਧਿਆਣੇ ਵਾਲਾ, ਉਹਨੂੰ ਫੋਲੋ ਕਰਨਾ ਹੁੰਦਾ ਜਾਂ ਜਿਹੜਾ ਫੇਲ ਹੋ ਚੁੱਕਿਆ ਪ੍ਰਯੋਗ। ਪਟਿਆਲੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਬੱਸ ਅੱਡਾ ਬਾਹਰ ਲਿਜਾ ਰਹੇ ਹਾਂ ਵੀ ਟ੍ਰੈਫਿਕ ਹੈ। ਤੁਸੀਂ ਖਬਰਾਂ ਪੜ੍ਹ ਲਿਓ, ਉੱਥੇ ਪਟਿਆਲੇ ਬੱਸ ਅੱਡੇ ਦੇ ਬਾਹਰ ਟ੍ਰੈਫਿਕ ਇੰਨੀ ਹੈ, ਇੰਨਾ ਜਾਮ ਲੱਗਦਾ ਕਿ ਉਹਨੂੰ ਹਟਾਉਣ ਲਈ ਮੁਹਿੰਮਾਂ ਚਲਾਈਆਂ ਜਾਂਦੀਆਂ। ਸੋ ਜਿਹੜੇ ਕਾਰਨ ਕਰਕੇ ਬੱਸ ਅੱਡਾ ਬਾਹਰ ਲੈ ਕੇ ਗਏ ਸੀ, ਉਹ ਕਾਰਨ ਤਾਂ ਉਵੇਂ ਦਾ ਉਵੇਂ ਹੀ ਹੈ। ਇੱਥੇ ਬਠਿੰਡੇ ਵਾਲਾ ਬੱਸ ਅੱਡਾ 15 ਕਿੱਲਿਆਂ ਦੇ ਵਿੱਚ ਬਣਿਆ ਹੋਇਆ। ਬਠਿੰਡੇ ਦੇ ਬੱਸ ਅੱਡੇ ਦੇ ਬਾਹਰ 80 ਫੁੱਟ ਦੀ ਸੜਕ ਹੈ ਤੇ ਨਾਲ 70 ਫੁੱਟ ਦੀ ਖਾਲੀ ਜਗ੍ਹਾ ਪਈ ਹੈ ਸਰਕਾਰੀ, ਜੋ ਨਾਲ ਬੱਸ। ਅਸੀਂ ਪੂਰਾ ਦਾ ਨਕਸ਼ਾ ਬਣਾ ਕੇ ਏਡੀਸੀ ਮੈਡਮ ਨੂੰ ਦਿੱਤਾ ਕਿ ਜੇ ਬੁਲਾ ਲੈਣ ਤਾਂ ਬਠਿੰਡੇ ਦੀ ਨਹੀਂ, ਇਕੱਲੇ ਪੰਜਾਬ ਦੀ ਸਭ ਤੋਂ ਵੱਡੀ ਸੜਕ ਹੋਊਗੀ ਇਹ ਬੱਸ ਅੱਡੇ ਦੇ ਬਾਹਰ। ਆਟੋ ਵਾਲੇ ਵੀਰ ਆ, ਉਹਨਾਂ ਨੂੰ ਥੋੜਾ ਸੰਗਠਿਤ ਕਰਨ ਦੀ ਲੋੜ ਹੈ, ਉਹਨਾਂ ਨੂੰ ਥੋੜਾ ਵਿਵਸਥਿਤ ਕਰਨ ਦੀ ਲੋੜ ਹੈ। ਇਹ ਜਾਮ ਲੱਗ ਹੀ ਨਹੀਂ ਸਕਦਾ।
Thank you.